ਸਤਿ ਸ਼੍ਰੀ ਅਕਾਲ ਜੀ, ਮੈਂ ਬੁੱਗ ਟੀਵੀ ਤੋਂ ਪ੍ਰੀਤ ਰਬਾਬ। ਅੱਜ ਅਸੀਂ ਆਏ ਹਾਂ ਬਾਬਾ ਬੁੱਗ ਫੂਕੀਆ ਜੀ ਕੋਲ, ਜਿਨ੍ਹਾਂ ਦੀ ਮਹਿਮਾ ਪੂਰੇ ਪੁਆਧ ਵਿੱਚ ਫੈਲੀ ਹੈ ਕਿ ਉਹ ਇੱਕ ਫੂਕ ਮਾਰ ਕੇ ਵੱਡੀਆਂ ਤੋਂ ਵੱਡੀਆਂ ਲਾ ਇਲਾਜ ਬਿਮਾਰੀਆਂ ਦਾ ਇਲਾਜ ਕਰ ਦਿੰਦੇ ਹੈ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਬਾਬੇ ਦੀ ਫੂਕ, ਰਹੇ ਨਾ ਦੂਖ।
ਬਾਬਾ ਜੀ, ਤੁਹਾਡੇ ਬਾਰੇ ਇਹ ਪ੍ਰਚਲਿਤ ਹੈ ਕਿ ਤੁਸੀਂ ਭਿਆਨਕ ਤੋਂ ਭਿਆਨਕ ਬਿਮਾਰੀ ਦਾ ਇਲਾਜ ਸਿਰਫ ਫੂਕ ਮਾਰ ਕੇ ਕਰ ਦਿੰਦੇ ਹੋ। ਇਹਦੇ 'ਚ ਕਿੰਨਾ ਕੁ ਸੱਚ ਹੈ?
What is a ਫੂਕ? ਫੂਕ is nothing. ਫੂਕ is just like a
ਪਰ ਲੋਕਾਂ ਦਾ ਕਹਿਣਾ ਹੈ ਕਿ ਤੁਸੀਂ ਇਸ ਤਰ੍ਹਾਂ ਕਰਕੇ ਪਖੰਡ ਕਰਦੇ ਹੋ, ਐਦਾਂ ਫੂਕ ਨਾਲ ਕਿਸੇ ਬਿਮਾਰੀ ਦਾ ਇਲਾਜ ਨਹੀਂ ਹੋ ਸਕਦਾ।
What is ਪਖੰਡ? ਪਖੰਡ is nothing. ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ? ਸੰਗਤ ਤੁਹਾਡੇ ਸਾਹਮਣੇ ਬੈਠੀ। ਹਾਂ ਭਗਤਾ, ਦੱਸ ਤੇਰੀ ਕੀ ਪ੍ਰੋਬਲਮ ਹੈ?
ਓ ਬਾਬਾ ਜੀ, ਮੈਂ ਯੋਗਾ ਕਰ ਰਿਹਾ ਸੀਗਾ, ਮੈਨੂੰ ਲੱਗਦਾ ਕੋਈ ਗਲਤ ਆਸਣ ਹੋ ਗਿਆ। ਉਹ ਮੇਰੀ ਗਰਦਨ ਸੱਜੇ ਪਾਸੇ ਨੂੰ ਹੀ ਰਹਿ ਗਈ, ਉਹ ਖੱਬੇ ਦੀ ਦੁਨੀਆ ਤਾਂ ਮੈਂ ਦੇਖੀ ਨਹੀਂ। ਬਾਬਾ ਜੀ, ਮੈਨੂੰ ਠੀਕ ਕਰ ਦੋ।
What is yoga? Yoga is nothing. ਤੈਨੂੰ ਕਰ ਦਈਏ ਸਾਰੇ ਪਾਸੇ ਦੇਖਣ ਜੋਗਾ?
ਕਰ ਦੋ ਬਾਬਾ ਜੀ।
ਬਾਬੇ ਦੀ ਫੂਕ, ਰਹੇ ਨਾ ਦੂਖ।
ਠੀਕ ਹੋ ਗਿਆ ਬਾਬਾ ਜੀ, ਮੇਰੀ ਗਰਦਨ ਠੀਕ ਹੋ ਗਈ, ਮੈਨੂੰ ਸੱਜੇ ਖੱਬੇ ਦੋਵੇਂ ਪਾਸੇ ਦਿਖਣ ਲੱਗ ਗਿਆ।
ਪਰ ਬਾਬਾ ਜੀ, ਮੈਨੂੰ ਲੱਗਦਾ ਇਹ ਚਮਤਕਾਰ ਨਹੀਂ ਹੈ, ਇਹ ਸ਼ਾਇਦ ਆਸਥਾ ਦਾ ਮਾਮਲਾ ਹੈ, ਲੋਕਾਂ ਨੂੰ ਵਿਸ਼ਵਾਸ ਹੈ, ਇਸ ਕਰਕੇ ਉਹ ਠੀਕ ਹੋ ਗਿਆ। ਸ਼ਾਇਦ ਇਹ ਕੋਈ ਭੁਲੇਖੇ ਨਾਲ ਠੀਕ ਹੋ ਗਿਆ, ਤਾਂ ਸਾਨੂੰ ਇਹ ਭੁਲੇਖਾ ਹੈ ਕਿ ਇਹ ਤੁਹਾਡੇ ਕਰਕੇ ਠੀਕ ਹੋਇਆ।
ਓ ਬਾਬਾ ਜੀ।
What is ਭੁਲੇਖਾ? ਭੁਲੇਖਾ is nothing. ਦੱਸ ਬੱਚਾ, ਤੇਰੀ ਕੀ ਸਮੱਸਿਆ ਹੈ?
ਬਾਬਾ ਜੀ, ਬਾਬਾ ਜੀ, ਮੈਨੂੰ ਠੀਕ ਕਰ ਦੋ।
ਬਾਬਿਆਂ ਨਾਲ ਮਜ਼ਾਕ ਕਰਦਾ ਹੈ?
ਬਾਬਾ ਜੀ, ਬਾਬਾ ਜੀ, ਮੈਂ ਤੋਤਾ ਮਜ਼ਾਕ ਨਹੀਂ ਕਰਦਾ, ਮੈਂ ਬਚਪਨ ਤੋਂ ਹੀ ਤੋਤਲਾ, ਮੈਨੂੰ ਠੀਕ ਕਰ ਦੋ।
ਤੋਤਲਾ, ਤੋਤਲਾ ਜੀ।
What is ਤੋਤਲਾ? ਤੋਤਲਾ is nothing. ਤੈਨੂੰ ਬੋਲਣ ਲਾ ਦਈਏ, ਸੋਚ ਲਾ। ਬਾਬੇ ਦੀ ਫੂਕ, ਕਰੇ ਦੂਰ ਦੂਖ।
ਬਾਬਾ ਜੀ, ਤੁਸੀਂ ਇਹ ਕੀ ਕੀਤਾ? ਹੈਂ? ਮੈਂ ਠੀਕ ਹੋ ਗਿਆ। ਬਾਬਾ ਜੀ, ਤੁਸੀਂ ਧੰਨ ਹੋ।
ਮੈਂ ਚਾਹਾਂਗਾ ਕਿ ਘੱਟੋ ਘੱਟ ਇੱਕ ਹੋਰ ਭਗਤ ਨੂੰ ਤੁਸੀਂ ਠੀਕ ਕਰੋ, ਤਾਂ ਕਿ ਸਾਡੇ ਦਰਸ਼ਕਾਂ ਨੂੰ ਵੀ ਵਿਸ਼ਵਾਸ ਹੋ ਜੇ ਕਿ ਬਾਬਿਆਂ 'ਚ ਸੱਚੀ ਚਮਤਕਾਰ ਹੈ।
What is ਵਿਸ਼ਵਾਸ? ਵਿਸ਼ਵਾਸ is nothing. ਦੱਸ ਭਗਤਾ, ਤੇਰੀ ਕੀ ਸਮੱਸਿਆ ਏ?
ਬਾਬਾ ਜੀ, ਮੈਨੂੰ ਸਾਫ਼ ਨਹੀਂ ਦਿਖਦਾ।
ਕਿੰਨਾ ਕੁ ਦਿਖਦਾ? ਮੈਂ ਦਿਸਦਾ ਤੈਨੂੰ?
ਨਹੀਂ ਜੀ, ਤੁਸੀਂ ਵੀ ਧੁੰਦਲੇ ਹੀ ਦਿਖ ਰਹੇ ਹੋ।
What is ਧੁੰਦਲਾ? ਧੁੰਦਲਾ is nothing. ਬਾਬੇ ਦੀ ਫੂਕ, ਕਰੇ ਦੂਰ ਦੂਖ। ਬੂਮ।
ਤੁਹਾਨੂੰ ਦਿਖਣ ਲੱਗ ਗਿਆ ਜੀ?
ਨਹੀਂ ਜੀ, ਮੈਨੂੰ ਤਾਂ ਕੁਝ ਨਹੀਂ ਦਿਖ ਰਿਹਾ।
ਪਰ ਉਹ ਤਾਂ ਕਹਿ ਰਹੇ ਉਹਨੂੰ ਨਹੀਂ ਦਿਖ ਰਿਹਾ।
ਉਹ ਝੂਠ ਬੋਲਦਾ।
ਤੁਸੀਂ ਝੂਠ ਬੋਲਦੇ ਹੋ?
ਜੀ, ਮੈਂ ਕਿਉਂ ਝੂਠ ਬੋਲਣਾ?
ਉਹ ਕਿਉਂ ਝੂਠ ਬੋਲੇਗਾ?
ਮੇਰੀ ਗੱਲ ਮੰਨੋ, ਇਹ ਝੂਠ ਬੋਲ ਰਿਹਾ। ਭਾਵੇਂ ਇਹਦੇ ਟੈਸਟ ਕਰਵਾ ਲਓ।
ਤੁਸੀਂ ਟੈਸਟ ਕਰਾ ਲਓ।
ਮੈਂ ਟੈਸਟ ਕਿਉਂ ਕਰਾਵਾਂ?
ਬਾਬਾ ਜੀ, ਉਹ ਕਹਿ ਰਹੇ ਮੈਂ ਟੈਸਟ ਕਿਉਂ ਕਰਾਵਾਂ?
ਇਹ ਸਾਡੇ ਵਿਰੋਧੀਆਂ ਦੀ ਚਾਲ ਹੈ। ਇਹ ਬਾਰਡਰ ਪਾਰ ਪੱਟੀ ਵਾਲੇ ਬਾਬੇ ਦੇ ਨਾਲ ਮਿਲਿਆ ਹੋਇਆ ਹੈ। ਇਹ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਬਾਬਾ ਜੀ ਕਹਿ ਰਹੇ ਆ ਸਾਜ਼ਿਸ਼ ਹੈ।
ਉਹ ਨਹੀਂ ਜੀ, ਮੈਂ ਕਿਉਂ ਝੂਠ ਬੋਲਣਾ? ਮੈਨੂੰ ਨਹੀਂ ਦਿਖ ਰਿਹਾ।
ਬਾਬਾ ਜੀ, ਉਹ ਕਹਿ ਰਿਹਾ ਮੈਨੂੰ ਨਹੀਂ ਦਿਖ ਰਿਹਾ, ਮੈਂ ਕਿਉਂ ਝੂਠ ਬੋਲਣਾ ਹੈ?
What is ਝੂਠ? ਝੂਠ is nothing. ਸਾਡੀ ਨਹੀਂ ਚੱਲੀ ਫੂਕ, ਹੁਣ ਬਾਬੇ ਕੱਢ ਰਹੇ ਆ ਬੰਦੂਕ। ਹੁਣ ਦਿਸਣ ਲੱਗਿਆ?
ਹਾਂਜੀ ਹਾਂਜੀ, ਹੁਣ ਸਭ ਕੁਝ ਸਾਫ਼-ਸਾਫ਼ ਦਿਖ ਰਿਹਾ ਜੀ। ਤੁਸੀਂ ਵੀ ਦਿਖ ਰਹੇ ਹੋ, ਆ ਭਾਜੀ ਵੀ ਦਿਖ ਰਹੇ ਆ, ਆ ਬੰਦੂਕ ਵੀ ਦਿਖ ਰਹੀ ਹੈ ਤੇ ਆ ਭਗਤ ਵੀ ਦਿਖ ਰਿਹਾ ਜੀ।
ਤੁਸੀਂ ਤਾਂ ਬਾਬੇ ਹੋ, ਫਿਰ ਇਹ ਪਿਸਤੌਲ ਕਿਉਂ ਰੱਖੀ ਹੈ? ਇਹ ਤਾਂ ਬਦਮਾਸ਼ ਰੱਖਦੇ ਆ।
ਭਲਿਆਂ ਟਾਈਮਾਂ 'ਚ ਮੈਂ ਵੀ ਬਦਮਾਸ਼ ਹੀ ਹੁੰਦਾ ਸੀ, ਪਰ ਤੁਹਾਨੂੰ ਪਤਾ ਬਦਮਾਸ਼ੀ 'ਚ ਹੁਣ ਪੈਸਾ ਰਹਿ ਕਿੱਥੇ ਗਿਆ? ਹੁਣ ਪੈਸਾ ਬੰਦੂਕਾਂ 'ਚ ਨਹੀਂ, ਹੁਣ ਪੈਸਾ ਫੂਕਾਂ ਦੇ ਵਿੱਚ ਹੀ ਹੈ।
ਠੀਕ ਹੈ ਜੀ, ਇਸ ਦੇ ਨਾਲ ਹੀ ਅਸੀਂ ਇਹ ਸਪੈਸ਼ਲ ਰਿਪੋਰਟ ਖਤਮ ਕਰਦੇ ਹਾਂ। ਪ੍ਰੀਤ ਰਬਾਬ, ਬੁੱਗ ਟੀਵੀ।